ਮੰਮੀ।
ਬਬਲੀ, ਤੂੰ ਇਸ ਵੇਲੇ?
ਹਾਂ ਮੰਮੀ, ਕੀ ਗੱਲ, ਆ ਨਹੀਂ ਸਕਦੀ?
ਨਹੀਂ, ਆ ਜੀ ਸਦਕੇ, ਪਰ ਖੈਰ ਤਾਂ ਹੈ? ਅੱਗੇ ਤਾਂ ਤੂੰ ਕਦੇ ਇਸ ਟਾਈਮ ਆਈ ਨਹੀਂ।
ਮੰਮੀ, ਮੈਂ ਵੈਸੇ ਹੀ ਆ ਗਈ ਸੀ, ਇੱਧਰੋਂ ਲੰਘਦੀ ਪਈ ਸੀ, ਮੈਂ ਕਿਹਾ ਚੱਲ ਹੋ ਜਾਂਦੀ ਆ। ਤੁਹਾਨੂੰ ਕੀ ਗੱਲ, ਚੰਗਾ ਨਹੀਂ ਲੱਗਿਆ?
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਪਰ ਮੈਨੂੰ ਤੂੰ ਨਾ ਠੀਕ ਜੀ ਨਹੀਂ ਲੱਗਦੀ। ਆ ਤੇਰਾ ਰੰਗ ਵੀ ਪੀਲਾ ਜਿਹਾ ਹੀ ਹੋਇਆ ਪਿਆ ਵਾ।
ਮੰਮੀ, ਮੈਂ ਵੈਸੇ ਹੀ ਆ ਗਈ ਸੀ। ਕੀ ਗੱਲ, ਕੀ ਤਾਂ ਹੋਇਆ ਤੁਹਾਨੂੰ? ਕਿਉਂ ਕਹੀ ਜਾਂਦੇ ਏਦਾਂ?
ਨਹੀਂ ਨਹੀਂ, ਕੋਈ ਗੱਲ ਤਾਂ ਹੈ, ਤੂੰ ਇੰਨੀ ਘਬਰਾਈ ਜੀ ਕਿਉਂ ਪਈ ਆ?
ਮੈਂ ਐਵੇਂ ਬਸ, ਪਤਾ ਨਹੀਂ ਕਿਉਂ ਤੁਹਾਨੂੰ ਲੱਗਿਆ। ਤੁਸੀਂ ਕੀ ਕਰਦੇ ਪਏ ਆ?
ਆ ਕੁਛ ਨਹੀਂ, ਇਹਨੇ ਨਾ ਬਟਨ ਤੋੜ ਲਿਆ, ਆ ਬਟਨ ਲਗਾਉਂਦੀ ਸੀਗੀ।
ਅੱਛਾ।
ਤੂੰ ਦੱਸ, ਸਭ ਖੈਰੀਅਤ ਤਾਂ ਹੈ ਨਾ? ਸਾਰਾ ਠੀਕ ਘਰੇ?
ਹਾਂ ਮੰਮੀ, ਠੀਕ ਹੈ, ਸਭ ਠੀਕ ਹੈ ਮੰਮੀ। ਚੱਲ ਮੈਂ ਚੱਲਦੀ ਆ ਫਿਰ ਮੈਂ ਤਾਂ।
ਨਾ ਨਾ, ਬੈਠ ਤੂੰ, ਮੈਂ ਚਾਹ ਬਣਾਉਣੀ ਆ ਤੇਰੇ ਲਈ।
ਮੰਮੀ, ਮੈਂ ਤਾਂ ਵੈਸੇ ਆ ਗਈ ਸੀਗੀ, ਚਾਹ ਤਾਂ ਕੀ ਪੀਣੀ ਆ।
ਓਹੋ, ਤੂੰ ਦੱਸ ਤਾਂ ਸਹੀ, ਕੋਈ ਗੱਲ ਵਾ ਖਾਸ? ਕੁਛ ਨਾ ਕੁਛ ਤਾਂ ਹੋਊਗਾ, ਕੋਈ ਨਹੀਂ, ਦੱਸ ਦੇ।
ਕੁਛ ਨਹੀਂ ਮੰਮੀ, ਕੀ ਦੱਸਾਂ ਤੁਹਾਨੂੰ। ਉਹ ਨਾ ਇਹਨਾਂ ਨੇ ਪਿੱਛੇ ਪਲਾਟ ਨਹੀਂ ਸੀ ਲਿਆ, ਉਹਦਾ ਬਿਆਨਾ ਤਾਂ ਦੇ ਦਿੱਤਾ ਸੀਗਾ, ਤੇ ਅੱਜ ਉਹਨੂੰ ਆਖਰੀ ਜਿਹੜੇ ਪੈਸੇ ਦੇਣੇ ਸੀਗੇ ਬਾਕੀ, ਉਹ ਦੇਣੇ ਸੀਗੇ, ਤੇ ਕਮੇਟੀ ਵਾਲੇ ਨੇ ਅੱਜ ਕਮੇਟੀ ਨਹੀਂ ਦਿੱਤੀ।
ਹਾਂ ਹਾਂ।
ਇਹਨਾਂ ਨੇ ਉਹਨੂੰ ਕਿਹਾ ਹੋਇਆ ਸੀ ਵੀ ਅੱਜ ਦੀ ਡੇਟ 'ਚ ਤੈਨੂੰ ਸਾਰੇ ਪੈਸੇ ਦੇ ਦਾਂਗੇ। ਹੁਣ ਉਹਨੇ ਕਮੇਟੀ ਨਹੀਂ ਦਿੱਤੀ ਤੇ ਸਾਨੂੰ ਜਿਹੜਾ ਬਿਆਨਾ ਨਹੀਂ ਤਾਂ ਡਬਲ ਕਰਕੇ ਮੋੜਨਾ ਪੈਣਾ। ਮੈਨੂੰ ਬਸ ਉਹ ਪੈਸਿਆਂ ਦੀ ਥੋੜ੍ਹੀ ਜਿਹੀ ਲੋੜ ਸੀਗੀ, ਜੇ ਤੁਸੀਂ ਕਰ ਦਿੰਦੇ ਤਾਂ।
ਪੈਸੇ? ਤੈਨੂੰ ਪਤਾ ਤਾਂ ਹੈ, ਮੈਨੂੰ ਕਿਹੜਾ ਕੋਈ ਪੈਨਸ਼ਨ ਲੱਗੀ ਹੋਈ ਆ ਜਿਹੜੀ ਵੀ ਮੈਂ ਤੈਨੂੰ ਪੈਸੇ ਦੇ ਦਾਂ। ਨਾਲੇ ਪੈਸਿਆਂ ਦਾ ਹਿਸਾਬ ਕਿਤਾਬ ਤਾਂ ਮਿੰਨੀ ਕੋਲੇ ਹੀ ਹੁੰਦਾ ਵਾ। ਤੈਨੂੰ ਪਤਾ ਤਾਂ ਹੈ, ਸਾਰੇ ਘਰ ਦਾ ਖਰਚਾ ਉਹੀ ਚਲਾਉਂਦੀ ਆ, ਤਾਂ ਮੈਂ ਪੈਸੇ ਕਦੇ ਰੱਖੇ ਹੀ ਨਹੀਂ ਆਪਣੇ ਕੋਲੇ। ਤੂੰ ਏਦਾਂ ਕਰ, ਤੂੰ ਮਿੰਨੀ ਨਾਲ ਗੱਲ ਕਰ।
ਮੰਮੀ, ਭਾਬੀ ਮੇਰੇ ਤੋਂ ਛੋਟੀ, ਮੈਂ ਉਹਦੇ ਨਾਲ ਪੈਸਿਆਂ ਦੀ ਗੱਲ, ਨਹੀਂ ਨਹੀਂ, ਭਾਬੀ ਨਾਲ ਨਹੀਂ, ਤੁਸੀਂ ਰਹਿਣ ਦਿਓ, ਮੈਂ ਚੱਲਦੀ ਹਾਂ ਕਿਤੋਂ ਹੋਰ ਵੀ।
ਓਹੋ, ਤੂੰ ਮੇਰੀ ਗੱਲ ਤਾਂ ਸੁਣ। ਫਿਰ ਕੀ ਹੋਇਆ ਜੇ ਉਹ ਤੇਰੇ ਤੋਂ ਛੋਟੀ ਆ? ਇੱਕ ਵਾਰੀ ਗੱਲ ਤਾਂ ਕਰਕੇ ਦੇਖ, ਦਊਗੀ ਉਹੀ।
ਨਹੀਂ ਮੰਮੀ, ਤੁਸੀਂ ਦੇਖਿਆ ਨਾ, ਪੈਸਿਆਂ ਕਰਕੇ ਰਿਸ਼ਤੇ ਕਈ ਇੱਦਾਂ ਦੇ ਹੋ ਜਾਂਦੇ ਆ। ਨਹੀਂ, ਮੇਰੇ ਕੋਲ ਨਹੀਂ ਮੰਗ ਹੋਣੇ ਉਹਦੇ ਕੋਲੋਂ।
ਕੋਈ ਨਹੀਂ ਬਬਲੀ, ਇੱਕ ਵਾਰੀ ਗੱਲ ਕਰਕੇ ਦੇਖ ਮਿੰਨੀ ਨਾਲ, ਸਾਰਾ ਹੱਲ ਹੋ ਜਾਊਗਾ।
ਵੀਰਾ ਕਿੱਥੇ ਆ? ਵੀਰੇ ਨਾਲ ਕਰ ਲੈਂਦੀ ਆ।
ਉਹ ਕੰਮ ਤੇ ਗਿਆ ਹੋਇਆ ਵਾ, ਉਹ ਆਊਗਾ ਕੋਈ ਨਹੀਂ। ਉਹਦੀ ਤੇ ਮਿੰਨੀ ਦੀ ਤੇ ਤੇਰੇ ਵੀਰੇ ਦੀ ਨਾ ਇੱਕੋ ਹੀ ਗੱਲ ਆ, ਮਿੰਨੀ ਨੇ ਆਪੇ ਹੀ ਉਹਨੂੰ ਦੱਸ ਦੇਣਾ, ਦੇ ਦੂਗੀ ਉਹ, ਗੱਲ ਤਾਂ ਕਰ।
ਮਿੰਨੀ ਨਾਲ
ਜੇ ਆਪਾਂ ਆਪਣੀ ਭਰਜਾਈ ਨਾਲ ਨਹੀਂ ਗੱਲ ਕਰਾਂਗੇ ਤਾਂ ਰਿਸ਼ਤੇ ਮਜ਼ਬੂਤ ਕਿਵੇਂ ਹੋਣਗੇ? ਨਾਲੇ ਮੇਰੇ ਤੋਂ ਬਾਅਦ ਉਹੀ ਦੋਨੇ ਨੇ ਨਾ, ਉਹਨਾਂ ਦੋਨਾਂ ਨੇ ਹੀ ਤੈਨੂੰ ਦੇਖਣਾ।
ਮਿੰਨੀ ਨਾਲ।
ਕੋਈ ਨਹੀਂ, ਆ ਨਾਲ ਦੇ ਕਮਰੇ 'ਚ ਇੱਥੇ ਹੀ ਹੋਣੀ ਆ, ਆਪਦੇ ਕਮਰੇ 'ਚ ਜਾ ਗੱਲ ਕਰ ਇੱਕ ਵਾਰੀ। ਮੇਰੇ ਕਹਿਣ ਤੇ ਗੱਲ ਤਾਂ ਕਰ।
ਡਰ ਜਿਹਾ ਲੱਗੀ ਜਾਂਦਾ ਐਵੇਂ।
ਉਹ ਕੋਈ ਨਹੀਂ, ਉਹ ਤੇਰੀ ਛੋਟੀ ਭਰਜਾਈ ਆ, ਸੁਣੂਗੀ। ਜਾ ਗੱਲ ਕਰ ਲੈ, ਮੈਂ ਦੇਖਦੀ ਆ।
ਚਲ ਨਹੀਂ, ਤੁਸੀਂ ਬੈਠੋ ਇੱਥੇ, ਮੈਂ ਆਪੇ ਹੀ ਜਾਂਦੀ ਹਾਂ। ਇੱਕ ਵਾਰੀ ਦੇਖ ਆਉਂਦੀ। ਕੋਈ ਨਾ, ਤੁਸੀਂ ਬੈਠੋ, ਕਰੋ ਕੰਮ ਆਪਣਾ। ਮਿੰਨੀ।
ਦੀਦੀ, ਤੁਸੀਂ?
ਹਾਂ, ਬਸ ਮੈਂ ਇੱਥੋਂ ਲੰਘਦੀ ਪਈ ਸੀਗੀ, ਮੈਂ ਕਿਹਾ ਚੱਲ ਮਿਲ ਜਾਂਦੀ, ਮੇਰਾ ਲੰਘਣ ਨੂੰ ਦਿਲ ਨਹੀਂ ਕੀਤਾ। ਮੰਮੀ ਨੂੰ ਵੀ ਮਿਲ ਆਈ ਸੀ, ਮੈਂ ਕਿਹਾ ਚੱਲ ਜਾਂਦੀ ਜਾਂਦੀ ਤੈਨੂੰ ਵੀ ਮਿਲ ਲੈਂਦੀ ਆ।
ਮੰਮੀ ਨੂੰ ਮਿਲ ਆਏ ਹੋ?
ਹਾਂ, ਚੱਲ ਠੀਕ ਆ। ਹੋਰ ਠੀਕ?
ਚੱਲੇ ਹੋ ਤੁਸੀਂ?
ਹਾਂ, ਬਸ ਮੈਂ ਕਿਹਾ ਚੱਲ ਮਿਲ ਜਾਂਦੀ ਆ, ਮੈਂ ਚੱਲਦੀ ਆ ਫਿਰ।
ਬੈਠੋ ਤਾਂ ਸਹੀ ਦੀਦੀ, ਚਾਹ ਵਗੈਰਾ ਪਿਲਾਨੀ ਆ, ਬੈਠੋ ਤਾਂ ਸਹੀ।
ਨਹੀਂ, ਚਾਹ ਨਹੀਂ ਪੀਣੀ, ਮੈਂ ਮਿਲ ਲਿਆ, ਬਸ ਮੈਂ ਚੱਲੀ ਆ। ਵੀਰੇ ਨੇ ਕਦੋਂ ਆਉਣਾ?
ਬਸ ਘੰਟੇ ਕੁ ਤੱਕ ਆ ਜਾਣਗੇ। ਕੋਈ ਗੱਲ ਹੈ?
ਅੱਛਾ। ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਆ, ਬਸ ਮੈਂ ਚੱਲਦੀ ਹਾਂ।
ਨਹੀਂ ਦੀਦੀ, ਤੁਹਾਡਾ ਫੇਸ ਦੱਸਦਾ ਪਿਆ, ਕੋਈ ਤਾਂ ਗੱਲ ਹੈਗੀ ਹੈ, ਦੱਸੋ।
ਨਹੀਂ ਮਿੰਨੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਮੈਂ ਚੱਲਦੀ ਹਾਂ, ਕੋਈ ਨਾ। ਤੂੰ ਬੈਠ।
ਦੀਦੀ ਬੈਠੋ ਤੁਸੀਂ। ਤੁਸੀਂ ਛੁਪਾਓ ਨਾ, ਮੈਨੂੰ ਤੁਹਾਡਾ ਫੇਸ ਦੱਸ ਰਿਹਾ, ਕੋਈ ਤਾਂ ਗੱਲ ਹੈਗੀ ਹੈ, ਦੱਸੋ।
ਮਿੰਨੀ, ਕੀ ਕਵਾਂ ਤੈਨੂੰ, ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਪਿੱਛੇ ਹੀ ਪੈ ਗਈ ਆ। ਬਸ ਮੈਂ ਕਹੀ ਤਾਂ ਜਾਂਦੀ ਆ ਵੀ ਕੋਈ ਗੱਲ ਨਹੀਂ ਹੈਗੀ।
ਤੁਹਾਡੇ ਫੇਸ ਤੇ ਕਦੀ ਇੰਨੀ ਟੈਨਸ਼ਨ ਮੈਂ ਦੇਖੀ ਹੀ ਨਹੀਂ, ਕੋਈ ਤਾਂ ਗੱਲ ਹੈਗੀ ਹੈ, ਦੱਸੋ ਮੈਨੂੰ।
ਮਿੰਨੀ, ਕੀ ਦੱਸਾਂ ਤੈਨੂੰ।
ਦੀਦੀ, ਜੇ ਆਪਣਾ ਸਮਝਦੇ ਹੋ ਨਾ ਤਾਂ ਦੱਸੋ, ਸਾਨੂੰ ਨਹੀਂ ਦੱਸੋਗੇ ਤਾਂ ਕਿਹਨੂੰ ਦੱਸੋਗੇ? ਬੋਲੋ, ਕੀ ਗੱਲ ਹੈ?
ਉਹ ਮਿੰਨੀ, ਤੈਨੂੰ ਦੱਸਿਆ ਸੀ ਨਾ ਪਿੱਛੇ ਵੀ ਇਹਨਾਂ ਨੇ ਕੋਈ ਪਲਾਟ ਲਿਆ ਵਾ ਤੇ ਉਹਦਾ ਬਿਆਨਾ ਬਿਊਨਾ ਦੇ ਦਿੱਤਾ ਹੋਇਆ ਸੀਗਾ।
ਹੂੰ ਹੂੰ ਹੂੰ।
ਉਹ ਨਾ ਅੱਜ ਕਮੇਟੀ ਮਿਲਣੀ ਸੀਗੀ ਤੇ ਉਹ ਬੰਦਾ ਕਮੇਟੀ ਵਾਲਾ ਆਊਟ ਆਫ ਸਟੇਸ਼ਨ ਚਲਾ ਗਿਆ, ਕਮੇਟੀ ਨਹੀਂ ਦੇ ਕੇ ਗਿਆ। ਅੱਜ ਉਹ ਦੇਣੇ ਸੀ ਆਖਰੀ ਪੈਸੇ ਉਹਨੂੰ, ਤੇ ਬਸ ਉਹ ਪੈਸਿਆਂ ਦੀ ਲੋੜ ਸੀ ਤੇ ਮੈਂ ਮੰਮੀ ਕੋਲ ਆਈ, ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਤੁਸੀਂ ਦੇ ਦਿਓ। ਉਹ ਕਹਿੰਦੇ ਨਹੀਂ, ਮੇਰੇ ਕੋਲ ਤਾਂ ਨਹੀਂ, ਤੂੰ ਇੱਕ ਵਾਰੀ ਮਿੰਨੀ ਨਾਲ ਗੱਲ ਕਰ ਲਾ।
ਦੱਸ।
ਤੇ
ਦੱਸ ਦੀਦੀ, ਇਹਦੇ ਵਿੱਚ ਇੰਨੀ ਟੈਨਸ਼ਨ ਵਾਲੀ ਕੀ ਗੱਲ ਹੈ? ਇਹਦੇ 'ਚ ਕਿਹੜੀ ਏਡੀ ਵੱਡੀ ਗੱਲ ਹੋ ਗਈ? ਦੱਸੋ, ਤੁਸੀਂ ਰੋਂਦੇ ਕਿਉਂ ਪਏ ਹੋ? ਦੇਖ, ਤੁਸੀਂ ਸਾਨੂੰ ਨਹੀਂ ਦੱਸੋਗੇ ਤਾਂ ਬਾਹਰਲਿਆਂ ਨੂੰ ਦੱਸੋਗੇ? ਅਸੀਂ ਤੁਹਾਡੇ ਆਪਣੇ ਆ। ਤੁਹਾਨੂੰ ਪਤਾ ਹੈ, ਮੇਰੀਆਂ ਭਰਜਾਈਆਂ ਵੀ ਨਾ ਮੈਨੂੰ ਬਹੁਤ ਪੁੱਛਦੀਆਂ। ਦੀਦੀ, ਤੁਸੀਂ ਰੋਵੋ ਨਾ, ਚੁੱਪ ਕਰੋ ਜਰਾ। ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਹਾਡੇ ਵੀਰੇ ਤੇ ਬੁਰਾ ਟਾਈਮ ਆਇਆ ਸੀ ਉਦੋਂ ਤੁਸੀਂ ਤੇ ਜੀਜਾ ਹੀ ਸਾਡੇ ਨਾਲ ਖੜੇ ਸੀ ਨਾ, ਤੇ ਹੁਣ ਅਸੀਂ ਕਿਉਂ ਨਹੀਂ ਖੜਾਂਗੇ? ਮੈਨੂੰ ਦੱਸੋ, ਐਡੀ ਕਿਹੋ ਜਿਹੀ ਗੱਲ ਹੋ ਗਈ?
ਮਿੰਨੀ, ਮੈਂ ਨਾ ਕਈ ਵਾਰੀ ਪੈਸੇ ਪਿੱਛੇ ਰਿਸ਼ਤਿਆਂ ਨੂੰ ਟੁੱਟਦੇ ਵੇਖਿਆ ਤਾਂ ਮੈਨੂੰ ਡਰ ਲੱਗਦਾ ਸੀ। ਮੰਮੀ ਨੇ ਜਦੋਂ ਕਿਹਾ ਵੀ ਇੱਕ ਵਾਰੀ ਮਿੰਨੀ ਕੋਲ ਚਲ ਜਾ, ਪਹਿਲਾਂ ਤਾਂ ਮੈਂ ਸਿੱਧੀ ਚੱਲੀ ਸੀ ਵੀ ਵਾਪਸ ਚਲੇ ਜਾਂਦੀ ਹਾਂ, ਫਿਰ ਦਿਲ ਨਹੀਂ ਕੀਤਾ, ਮੈਂ ਕਿਹਾ ਚੱਲ ਇੱਕ ਵਾਰੀ।
ਓਹੋ ਦੀਦੀ, ਤੁਸੀਂ ਕਿਉਂ ਇੰਨਾ ਸੋਚਦੇ ਪਏ ਹੋ? ਸਾਡਾ ਇੱਕ ਰਿਸ਼ਤਾ ਹੈ, ਅਸੀਂ ਨਨਾਣ ਭਰਜਾਈਆਂ, ਸਾਡਾ ਰਿਸ਼ਤਾ ਭੈਣਾਂ ਨਾਲੋਂ ਵੱਧ ਕੇ ਹੈ। ਜੇ ਕੋਈ ਮੰਨੇ ਤਾਂ। ਅਸੀਂ ਤਾਂ ਮੰਨਦੇ ਆ ਨਾ ਇੱਕ ਦੂਜੇ ਨਾਲ। ਕਿਉਂ
ਤਾਂ ਹੀ ਤਾਂ ਮਿੰਨੀ ਅੰਦਰ ਆਉਣ ਦੀ ਹਿੰਮਤ ਕੀਤੀ ਹੈ।
ਜੇ ਹਿੰਮਤ ਕੀਤੀ ਹੈ ਨਾ ਤਾਂ ਦੱਸੋ ਫਿਰ ਕਿੰਨੇ ਪੈਸਿਆਂ ਦੀ ਲੋੜ ਹੈ, ਬੋਲੋ।
ਮਿੰਨੀ, ਇੰਝ ਕਰ, ਤੂੰ ਮੇਰਾ ਥੋੜ੍ਹਾ ਜਿਹਾ ਸਮਾਨ ਰੱਖ ਲਾ ਤੇ ਉਹਦੇ ਪਿੱਛੇ।
ਇਹ ਕੰਮ ਨਾ ਕਰਨਾ, ਇਹ ਕੰਮ ਬਿਲਕੁਲ ਨਹੀਂ ਕਰਨਾ। ਵੀਰ ਜੀ ਆਣਗੇ ਨਾ ਤੁਹਾਡੇ ਤੇ ਮੈਨੂੰ ਬੋਲਣਗੇ। ਦੱਸੋ ਕਿੰਨੇ ਪੈਸਿਆਂ ਦੀ ਲੋੜ ਹੈ, ਮੈਂ ਹੁਣੇ ਕੱਢ ਕੇ ਦਿੰਨੀ ਆ। ਇਹ ਕਿਹੜੀ ਬਹੁਤ ਵੱਡੀ ਗੱਲ ਹੋ ਗਈ ਹੈ ਇੱਥੇ? ਦੱਸੋ। ਤੁਸੀਂ ਪਹਿਲੇ ਰੋਣਾ ਬੰਦ ਕਰੋ।
1.5 ਕੁ ਲੱਖ ਘਟਦਾ, ਬਾਕੀ ਤਾਂ ਇਹਨਾਂ ਨੇ ਕਰ ਲਏ ਸੀਗੇ ਤੇ ਉਹ ਦੋ ਤਿੰਨ ਜਣਿਆਂ ਨੂੰ ਪੁੱਛਿਆ, ਵਿਆਜੀ ਵੀ ਨਹੀਂ ਮਿਲੇ ਕਿਤੋਂ। ਅਸੀਂ ਤੇ ਕਿਹਾ ਚੱਲ ਵਿਆਜ ਤੇ ਮਿਲ ਜਾਣਗੇ, ਪਰ ਉਹ ਵੀ ਨਹੀਂ ਮਿਲੇ। ਬਸ ਫਿਰ ਨਹੀਂ ਤਾਂ ਬਿਆਨਾ ਉਹਨੂੰ ਡਬਲ ਕਰਕੇ ਵਾਪਸ ਦੇਣਾ ਪੈਣਾ ਸੀ ਸਾਨੂੰ, ਤਾਂ ਮੰਮੀ ਵੱਲ ਆ ਗਈ ਸੀ।
ਓਹੋ, ਚਲੋ ਦੀਦੀ, ਤੁਸੀਂ ਚੁੱਪ ਕਰੋ, ਟੈਨਸ਼ਨ ਨਾ ਲਵੋ, ਮੈਂ ਹੁਣੇ ਲਿਆ ਕੇ ਦਿੰਨੀ ਆ।
ਵੀਰੇ ਨੂੰ ਇੱਕ ਵਾਰੀ ਪੁੱਛ ਲੈਂਦੇ ਭਾਬੀ।
ਲੈ ਦੱਸ, ਵੀਰੇ ਨੂੰ ਕੀ ਪੁੱਛਣਾ?
ਵੀ।
ਜਿਹੜਾ ਆਪਣਾ ਰਿਸ਼ਤਾ ਹੈ ਨਾ, ਉਹਦੇ 'ਚ ਆਪਾਂ ਕਿਸੇ ਨੂੰ ਨਹੀਂ ਆਣ ਦੇਣਾ। ਉਹਨਾਂ ਨੇ ਕਿਹੜਾ ਮੈਨੂੰ ਮਨਾ ਕਰਨਾ? ਉਹਨਾਂ ਨੇ ਕਹਿਣਾ ਸੀ ਤੂੰ ਕੱਢ ਕੇ ਦੇ ਦਿੰਦੀ। ਦੱਸੋ, ਇਹ ਵੀ ਕੋਈ ਬੜੀ ਵੱਡੀ ਗੱਲ ਹੈ? ਤੁਸੀਂ ਬੈਠੋ, ਮੈਂ ਹੁਣੇ ਲਿਆਨੀ ਆ।
ਐ ਲੋ, ਐ ਲੋ ਦੀਦੀ, ਪੈਸੇ ਫੜੋ ਤੇ ਆਪਣੇ ਸਾਰੇ ਰੁਕੇ ਕੰਮ ਸਿਰੇ ਚਾੜੋ। ਤੇ ਮੇਰੀ ਇੱਕ ਗੱਲ ਹੋਰ ਸੁਣ ਲਓ, ਪੈਸਿਆਂ ਦੀ ਨਾ ਕੋਈ ਟੈਨਸ਼ਨ ਨਹੀਂ ਲੈਣੀ ਕਿ ਕੱਲ ਨੂੰ ਤੁਸੀਂ ਮੋੜਨੇ ਆਏ ਤੇ ਘਰ ਨਹੀਂ ਆਣਾ, ਇੱਥੇ ਮਿਲਣ ਨਹੀਂ ਆਣਾ ਸਾਨੂੰ। ਜਦੋਂ ਹੋਏ ਉਦੋਂ ਦੇਖੀ ਜੇਗੀ, ਜੇ ਨਾ ਵੀ ਹੋਏ ਤਾਂ ਵੀ ਕੋਈ ਗੱਲ ਨਹੀਂ, ਬਿਲਕੁਲ ਪੈਸਿਆਂ ਦੀ ਟੈਨਸ਼ਨ ਨਹੀਂ ਪਾਣੀ।
ਨਹੀਂ ਮਿੰਨੀ, ਪੈਸੇ ਤਾਂ ਵਾਪਸ ਦੇਣੇ ਹੀ ਆ, ਮੈਂ ਜਲਦੀ ਵਾਪਸ ਕਰ ਦੂੰਗੀ।
ਦੀਦੀ, ਤੁਹਾਨੂੰ ਕਿਹਾ ਕਿਸੇ ਨੇ? ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣੇ ਕੰਮ ਕਰੋ ਪਹਿਲੇ।
ਦੱਸ, ਆ ਨਨਾਣ ਭਰਜਾਈ 'ਚ ਇੰਨਾ ਪਿਆਰ। ਨਾਲੇ ਬਬਲੀ, ਮਿਲ ਗਏ ਪੈਸੇ? ਦੱਸ, ਦਿਲ ਹੌਲਾ ਕਾਤੇ ਕਰਦੀ ਆ? ਮੈਨੂੰ ਪਤਾ ਹੀ ਸੀ ਵੀ ਇਹਨੇ ਨਾ ਦੇ ਹੀ ਦੇਣੇ ਨੇ। ਕਹਿ ਤਾਂ ਮੈਂ ਵੀ ਮਿੰਨੀ ਨੂੰ ਸਕਦੀ ਸੀਗੀ, ਪਰ ਮੈਂ ਚਾਹੁੰਦੀ ਸੀ ਤੂੰ ਖੁਦ ਜਾ ਕੇ ਕਵੇਂ। ਜਦੋਂ ਤੂੰ ਨਹੀਂ ਅੱਜ ਤੱਕ ਇਹਨੂੰ ਕਿਸੇ ਕੰਮ ਲਈ ਮਨਾ ਕੀਤਾ, ਤਾਂ ਇਹ ਤੈਨੂੰ ਕਿਉਂ ਮਨਾ ਕਰਦੀ? ਇਹਨੇ ਤੈਨੂੰ ਦੇ ਹੀ ਦੇਣੇ ਸੀਗੇ ਪੈਸੇ। ਚੱਲ ਹੁਣ ਮਨ ਹੌਲਾ ਨਾ ਕਰ, ਖੁਸ਼ ਹੋ।
ਮੰਮੀ, ਤੁਸੀਂ ਦੋਨੋਂ ਬੈਠ ਕੇ ਗੱਲਾਂ ਮਾਰੋ, ਮੈਂ ਹੁਣੇ ਚਾਹ ਬਣਾ ਕੇ ਲਿਆਨੀ ਆ।
ਠੀਕ ਆ, ਬੈਠ। ਦੇਖ ਲਾ, ਲੋਕਾਂ ਨੇ ਨਾ ਐਵੇਂ ਨਨਾਣ ਭਰਜਾਈ ਦਾ ਰਿਸ਼ਤਾ ਖਰਾਬ ਕੀਤਾ ਹੋਇਆ ਵਾ। ਗੱਲਾਂ ਬਣਾਉਂਦੇ ਨੇ ਲੋਕ। ਜੇ ਆਪਾਂ ਸੋਚੀਏ ਤਾਂ ਭੈਣਾਂ ਨਾਲੋਂ ਵੀ ਵੱਧ ਕੇ ਰਿਸ਼ਤਾ ਹੁੰਦਾ ਨਨਾਣ ਤੇ ਭਰਜਾਈ ਦਾ।
ਠੀਕ ਕਿਹਾ ਮੰਮੀ ਤੁਸੀਂ। ਜੇ ਆਪਾਂ ਕਿਸੇ ਦੀਆਂ ਰੀਝਾਂ ਪੂਰੀਆਂ ਕਰਾਂਗੇ ਨਾ, ਤੇ ਆਪਾਂ ਨੂੰ ਉਹਦਾ ਇਨਾਮ ਜ਼ਰੂਰ ਮਿਲਦਾ। ਤੇ ਉਹ ਅੱਜ ਮਿੰਨੀ ਨੇ ਸਾਬਤ ਕਰਤਾ। ਸੱਚੀ ਮੈਂ ਬਹੁਤ ਖੁਸ਼ਕਿਸਮਤ ਹਾਂ ਵੀ ਜਿਹਨੂੰ ਇਹੋ ਜਿਹੀ ਭਾਬੀ ਮਿਲੀ ਆ ਤੇ ਇਹੋ ਜਿਹਾ ਭਰਾ ਮਿਲਿਆ।
ਚੱਲ ਹੁਣ ਮਨ ਹੌਲਾ ਨਾ ਕਰ, ਖੁਸ਼ ਹੋ ਜਾ।
ਨਾਲੇ ਮੰਮੀ, ਇੱਕ ਗੱਲ ਮੈਨੂੰ ਅੱਜ ਸਮਝ ਆਈ ਵੀ ਪੇਕੇ ਇਕੱਲੇ ਮਾਵਾਂ ਨਾਲ ਨਹੀਂ ਹੁੰਦੇ, ਭਰਾ ਭਰਜਾਈਆਂ ਨਾਲ ਵੀ ਹੁੰਦੇ ਆ। ਜਿਹੜੇ ਸਾਡਾ ਸਾਰੇ ਦੁੱਖ ਸੁੱਖ 'ਚ ਸਾਥ ਦਿੰਦੇ ਆ।
ਜਰੂਰੀ ਨਹੀਂ ਕਿ ਉਹ ਰਿਸ਼ਤਾ ਮਾੜਾ ਹੀ ਹੋਵੇ ਜੋ ਸਮਾਜ ਦੀਆਂ ਨਜ਼ਰਾਂ ਵਿੱਚ ਮਾੜਾ ਦਰਸਾਇਆ ਜਾਂਦਾ ਹੈ। ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ ਰਿਸ਼ਤੇ ਨੂੰ ਨਿਭਾਉਣ ਦਾ। ਜੇ ਤੁਹਾਡਾ ਇਹ ਨਜ਼ਰੀਆ ਸਹੀ ਹੈ ਤਾਂ ਰਿਸ਼ਤਾ ਗਹਿਰਾ ਹੁੰਦਾ ਹੈ, ਨਹੀਂ ਤਾਂ ਇਹ ਰਿਸ਼ਤਾ ਸਮਾਜ ਨੇ ਤਾਂ ਮਾੜਾ ਬਣਾਇਆ ਹੀ ਹੋਇਆ ਹੈ।